ਇਮੀਗ੍ਰੇਸ਼ਨ ਵੱਲੋਂ ਪ੍ਰਾਲਾ ਕੀਤਾ ਗਿਆ ਕਿ ਜਿਨ੍ਹਾਂ ਦੇ ਬੱਚਿਆਂ ਦੇ ਵਿੱਚ ਟਾਈਲੈਂਡ ਹੈ ਸਿੰਗੀਂਗਾ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਟਾਈਲੈਂਡ ਹੈ ਉਹਨਾਂ ਨੂੰ ਇੱਧਰ ਬਾਹਰ ਲਿਆਉਣਾ ਆਪਾਂ ਗੱਲਬਾਤ ਵੀ ਕਰਾਂਗੇ ਓਨਰ ਦੇ ਨਾਲ ਇਮੀਗ੍ਰੇਸ਼ਨ ਤੇ ਖੜੇ ਆਪਾਂ ਤੇ ਆਪਾਂ ਗੱਲਬਾਤ ਵੀ ਕਰਾਂਗੇ ਤੇ ਸਟਾਫ ਜਿਹੜਾ ਇਹ ਸਟਾਫ ਹੀ ਦੱਸਦੇ ਪਿਆ ਤੇ ਨਾਲ ਦੀ ਨਾਲ ਇੱਧਰ ਇੱਕ ਤਸਵੀਰ ਦਿਖਾ ਦਾਂਗੇ ਤੁਹਾਨੂੰ ਕਿ ਵੀਜ਼ੇ ਵੀਜ਼ੇ ਤੇ ਵੀਜ਼ੇ ਲੱਗੇ ਨੇ ਇੱਕ ਨੰਬਰ ਦਾ ਕੰਮ ਕਰਦੇ ਨੇ ਤੇ ਬਹੁਤ ਵਧੀਆ ਕੰਮ ਆ ਭਾਜੀ ਹੁਣਾਂ ਦਾ ਆਪਾਂ ਗੱਲਬਾਤ ਵੀ ਕਰਾਂਗੇ ਬਾਗੀ ਬਾਗੀਪਤ शिंदे ਦਾ ਜਿਹੜਾ ਇਹ ਉਹ ਖੁਲਾ ਖਾੜਾ ਜਿਹੜਾ ਲੱਗਣ ਜਾ ਰਿਹਾ 13 ਤਰੀਕ ਨੂੰ 13 ਤਰੀਕ ਨੂੰ ਸਵੇਰੇ 10 ਵਜੇ ਤੋਂ ਜਿਹੜਾ ਇਹ ਖਾੜਾ ਲੱਗਣ ਜਾ ਰਿਹਾ ਉਹਦੇ ਵਿੱਚ ਵੱਖ-ਵੱਖ ਸਕੂਲ ਕੋਲਜਾਂ ਦੇ ਵਿੱਚੋਂ ਜਿਹੜੇ ਬੱਚੇ ਨੇ ਇੱਥੇ ਆਣ ਕੇ ਉਹ ਪਾਰਟਿਸਪੇਟ ਕਰਨਗੇ ਤੇ ਉਹਨਾਂ ਦਾ ਜਿਹੜਾ ਇਹ ਟੈਲੈਂਟ ਲੋਕਾਂ ਤੱਕ ਪਹੁੰਚਾਉਣਗੇ ਵੀਰ ਨਾਲ ਗੱਲਬਾਤ ਕਰਾਂਗੇ ਬੜਾ ਵਧੀਆ ਉਤਰਾਲਾ ਕੀਤਾ ਹੈ ਕੀ ਕਹਿਣਾ ਹੈ ਉਹਨਾਂ ਦਾ ਕਿਉਂਕਿ ਬੱਚੇ ਨੇ ਜਿਹੜੇ ਬੱਚੇ ਕਿਤਨਾ ਕਿਤੇ ਅੱਗੇ ਵਧਣਗੇ ਤੇ ਨਾਲ ਦੀ ਨਾਲ ਇਮੀਗ੍ਰੇਸ਼ਨ ਦਾ ਵੀ ਨਾਮ ਹੋਏਗਾ ਤੇ ਨਾਲ ਦੀ ਨਾਲ ਬਟਾਲਾ ਸ਼ਹਿਰ ਦਾ ਵੀ ਨਾਮ ਰੋਸ਼ਨ ਹੋਏਗਾ ਗੱਲਬਾਤ ਕਰਦੇ ਆ ਸੱਸੀ ਕਲਪਤੀ ਸੱਸੀ ਕਾ ਜੀ ਕੀ ਨਾਮ ਦੇ ਮੇਰਾ ਨਾਮ ਗੁਰਿਆਦਰ ਸਿੰਘ ਹੈ ਜਾਦਰਿੰਦਰ ਜੀ ਕਿ ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹ ਟਾਈਲੈਂਡ ਜਿਹੜਾ ਲੋਕਾਂ ਦਾ ਟੈਲੈਂਟ ਆ ਤੁਸੀਂ ਦੂਰ ਦੂਰ ਤੱਕ ਪਹਚਾਣਾ ਹੈ ਕਿੱਦਾਂ ਮਨ ਦੇ ਵਿੱਚ ਆਪਰਾ ਲਾਇਆ ਤੁਹਾਡੇ ਦੇਖੋ ਮੇਰੀ ਸਟੱਡੀ ਤੋਂ ਇਹੀ ਅਪਰੋਚ ਰਹੀ ਹੈ ਕਿ ਜੇ ਕਿਸੇ ਬੱਚੇ ਵਿੱਚ ਕੋਈ ਸਕਿੱਲ ਆ ਟੈਲੈਂਟ ਆ ਉਹਨੂੰ ਪ੍ਰੋਮੋਟ ਕੀਤਾ ਜਾਏ ਉਹਨੂੰ ਫਰੰਟ ਤੇ ਲੈ ਕੇ ਆਇਆ ਜਾਏ ਕਿਉਂਕਿ ਬਹੁਤ سارے ਬੱਚੇ ਬੱਚੇ ਖੱਜਲ ਖਰਾਬ ਹੋ ਰਹੇ ਜਿਨ੍ਹਾਂ ਚ ਸਕਿੱਲ ਆ ਟੈਲੈਂਟ ਆ ਪਰ ਉਹਨਾਂ ਨੂੰ ਕੋਈ ਅਜਿਹਾ ਪਲੇਟਫਾਰਮ ਹੀ ਨਹੀਂ ਮਿਲਦਾ ਜਿੱਥੇ ਉਹ ਪਰਫਾਰਮ ਕਰ ਸਕਣ ਤੇ ਅੱਗੇ ਵੱਧ ਸਕਣ। ਸੋ ਬੇਸਿਕਲੀ ਉਹ ਹੀ ਚੀਜ਼ ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ। ਸੋ ਕਿੰਨੇ ਕ ਬੱਚੇ ਇੱਥੇ ਪਹੁੰਚ ਰਹੇ ਆ ਜੀ। ਖੁੱਲਾ ਖਾੜਾ ਲਾ ਦਿੱਤਾ ਗਿਆ। ਬਾਗੀਪੁੱਤ शिंदे ਦਾ ਵੀ ਪਹੁੰਚ ਰਿਹਾ ਹੋਰ ਕਿਹਦੇ ਕਿਹਰੇ ਤੇ ਸੈਲਿਬ੍ਰਿਟੀ ਦਾ ਹਾਸਿਆਂ ਦੇ ਪਟਾਰੀਆਂ ਵਾਲੇ ਇੱਥੇ ਪਹੁੰਚ ਰਹੇ ਜੀ ਇਹਦੇ ਵਿੱਚ ਬਹੁਤ ਸਾਰੇ ਕਾਲਜ ਯੂਨੀਵਰਸਿਟੀਆਂ ਖਾਲਸਾ ਕਾਲਜ ਹੋ ਗਿਆ ਕਾਲਜ ਗੁਣਾਣ ਦੇ ਯੂਨੀਵਰਸਿਟੀ ਆਪਣੇ ਪਟਿਆਲੇ ਦੇ ਜਿੰਨੇ ਵੀ ਕਾਲਜ ਨੇ ਕਾਫੀ ਲਿਸਟ ਲੰਬੀ ਹੈ ਸੋ ਬਹੁਤ ਸਾਰੇ ਕਾਲਜ ਦੇ ਬੱਚੇ ਉਹਨਾਂ ਦੇ ਲੱਗ-ਲੱਗ ਪਰਫਾਰਮੈਂਸ ਲਾਈਕ ਗਿੱਧਾ ਪੰਗੜਾ ਡਾਂਸ ਸਾਰੀ ਪਰਫਾਰਮੈਂਸ ਆਪਣੇ ਪਰਫਾਰਮ ਕਰਨਗੇ ਅਤੇ ਉਹਨਾਂ ਨੂੰ ਜੱਜ ਕਰਨ ਲਈ ਸਪੈਸ਼ਲ ਜੱਜਿਸ ਵੀ ਲੱਗ-ਲੱਗ ਦੇ ਹੈਗੇ ਨੇ ਲਾਈਕ ਗਿੱਧੇ ਵਾਲਾ ਅਲੱਗ ਨੇ ਸਿੰਗਿੰਗ ਵਾਲੇ ਲੱਗ ਨੇ ਸੋ ਜੱਜਿਸ ਵੀ ਨਾਲ ਹੀ ਪਹੁੰਚ ਰਹੇ ਸੋ ਇਹਦੇ ਵਿੱਚ ਉਮਰ ਦਾ ਤਾਂ ਨਹੀਂ ਕੋਈ ਹੈਗਾ ਕਿ ਕਿੰਨੀ ਉਮਰ ਤੋਂ ਲਾ ਕੇ ਕਿੰਨੀ ਉਮਰ ਤੱਕ ਦੇ ਬੱਚੇ ਆਣੇ ਨੇ ਇਹ ਕੁੱਲਾ ਹੀ ਕੰਮ ਨਹੀਂ ਸਰ ਕੋਲ ਦੇ ਲੈਵਲ ਤੇ ਆ ਸੋ ਸਾਰੇ ਮੈਚਰ ਸਟੂਡੈਂਟ ਇਹ ਹੋਣਗੇ ਸੋ ਸਾਡਾ ਪ੍ਰੋਗਰਾਮ ਜਿਹੜਾ ਕਾਲਜ ਯੂਨੀਵਰਸਿਟੀ ਲੈਵਲ ਤੇ ਆ ਮਤਲਬ ਕੋਈ ਟ੍ਰਾਂਸ ਸਟੈਂਡਰਡ ਦਾ ਕੋਈ 12th ਸਟੈਂਡਰਡ ਵਾਲਾ ਉਹ ਨਹੀਂ ਹੈਗਾ ਸਾਰੇ ਆਫਟਰ ਪਲੱਸ 2 ਵਾਲੇ ਸਟੂਡੈਂਟ ਇਹ ਦੇਖ ਪਰਫਾਰਮ ਕਰਨਗੇ ਜਿਹੜੇ ਬੱਚੇ ਫਿਰ ਇਹਦੇ ਵਿੱਚ ਭਾਗ ਲੈਣਗੇ ਜਿਹੜੇ ਜਿੱਤਣਗੇ ਜੇਤੂ ਰਹਿਣਗੇ ਉਹਨਾਂ ਨੂੰ ਫਿਰ ਕਿੱਦਾਂ ਦਾ ਏ ਤੁਹਾਡੇ ਲੋ ਪਿਆਰ ਦਿੱਤਾ ਜਾਏਗਾ ਤਾਂ ਕਿੰਨੀ ਕਿ ਸਪੋਰਟ ਕੀਤੀ ਜਾਏਗੀ ਉਹਨਾਂ ਦੇਖੋ ਇਹਦੇ ਵਿੱਚ ਉਹਨਾਂ ਨੂੰ ਸਪੈਸ਼ਲ ਜੋ ਵੀ ਸਾਡੀ ਕੰਪਨੀ ਵੱਲੋਂ ਮੇਰੀ ਟੀਮ ਨੇ ਡਿਸਾਈਡ ਕੀਤਾ ਹੋਗਾ ਆਪਾਂ ਉਹਨਾਂ ਨੂੰ ਜਰੂਰ ਕਰਾਂਗੇ ਉਹਦੇ ਲਈ ਪਲੱਸ ਸਾਡੀ ਕਾਫੀ ਵੀਡੀਓ ਡਾਇਰੈਕਟਰ ਵੀ ਇਸ ਦੇ ਵਿੱਚ ਆ ਰਹੇ ਨੇ ਇਸ ਫੰਕਸ਼ਨ ਦੇ ਵਿੱਚ ਹੋ ਸਕਦਾ ਇੱਕ ਸਕਿੱਲ ਵਾਲੇ ਨੂੰ ਕੋਈ ਵਧੀਆ ਪਲੈਟਫਾਰਮ ਮਿਲੇ ਅੱਗੇ ਉਹਨਾਂ ਦਾ ਫਿਚਰ ਹੋਰ ਵੀ ਬ੍ਰਾਈਟ ਹੋ ਸਕੇ ਔਰ ਡਾਇਰੈਕਟਰ ਵੀ ਉਹਨਾਂ ਨੂੰ ਬੱਚੇ ਨੂੰ ਸੈਕਟ ਕਰ ਸਕਦੇ ਸੋ ਕਹਿਣ ਦਾ ਮਤਲਬ ਇਹ ਉਪਰਾਲਾ ਕੀਤਾ ਹੈ ਕਿ ਬੱਚਾ ਕਿਤਨਾ ਕਿਤੇ ਪਹੁੰਚ ਜਾਏਗਾ ਤੁਹਾਡੇ ਲੋ ਉਪਰਾਲਾ ਕੀਤਾ ਗਿਆ ਇਹ ਜਿਹੋ ਸਲੈਕਟ ਹੋ ਜਾਣਗੇ ਕਿਤਨਾ ਕਿਤੇ ਆਪਣਾ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਗੇ ਤੇ ਕਿਤਨਾ ਕਿਤੇ ਤੁਹਾਨੂੰ ਵੀ ਜਿਹੜਾ ਇਹ ਅਸੀਸਾਂ ਦੇਣਗੇ ਜੀ ਬਿਲਕੁਲ ਜੀ ਬਿਲਕੁਲ ਸਰ ਸੋ ਆਪਾਂ ਹੀ ਇੱਕ ਕਿਸੇ ਦਾ ਹੀ ਲਵ ਸਿਲਾ ਕਰਕੇ ਮਤਲਬ ਅੱਗੇ ਨੂੰ ਫਰੰਟ ਤੇ ਲੈ ਕੇ ਆਈਏ ਇਹ ਚ 스ਕਿੱਲ ਆ ਜਿਹੜਾ ਜਿਹੜਾ ਹਿਡਨ ਟੈਲੈਂਟ ਆ ਇਸ ਪ੍ਰੋਗਰਾਮ ਦਾ ਨਾਂ ਵੀ ਆਪਾਂ ਵੀਡੀਓ ਚ ਵੀ ਗਿਆ ਵਿੱਚ ਹਿਡਨ ਟੈਲੈਂਟ ਆਨਨੋ ਅਜ ਤੱਕ ਮੌਕਾ ਹੀ ਨਹੀਂ ਮਿਲਿਆ ਜੀ ਸੋ ਮੌਕਾ ਦੇ ਰਹੇ ਆ ਮੌਕੇ ਦਾ ਬੈਨੀਫਿਟ ਉਹ ਬੱਚਾ ਲੈ ਸਕਦਾ ਜੀ ਸੋ ਇੱਕ ਲਾਸਟ ਸਵਾਲ ਆ ਤੁਸੀਂ ਉਪਰਾਲਾ ਕੀਤਾ ਕਿਤਨਾ ਕਿਤੇ ਤੁਹਾਡੇ ਚ ਵੀ ਕੋਈ ਟੈਲੈਂਟ ਹੋਏਗਾ ਕਿ ਤੁਸੀਂ ਲੋਕਾਂ ਦਾ ਟੈਲੈਂਟ ਜਿਹੜਾ ਬਾਹਰ ਲਿਆਉਣਾ ਚਾਹੁੰਦੇ ਹੋ ਕਿ ਕਿਤੇ ਨਾ ਕਿਤੇ ਦੱਬਿਆ ਜਾਂਦਾ ਹੋਏਗਾ ਤੁਸੀਂ ਵੀ ਇਹ ਉਪਰਾਲਾ ਕੀਤਾ ਮੰਨ ਦੇ ਵਿੱਚ ਕੋਈ ਏਦਾਂ ਦੀ ਕੋਈ ਗੱਲ ਦੱਸੋ ਜੀ ਵਾਕਈ ਤੁਸੀਂ ਲੋਕਾਂ ਦਾ ਟੈਲੈਂਟ ਜਿਹੜਾ ਬੱਚਿਆਂ ਦਾ ਅੱਗੇ ਲਿਆਉਣਾ ਚਾਹੁੰਦੇ ਦੇਖੋ ਜੀ ਆਪਣੀ ਗੱਲ ਕਰੀਏ ਆਪਾਂ ਇੱਥੇ ਤੱਕ ਆਏ ਆ ਆਪਣੀ ਮਿਹਨਤ ਆਪਣਾ ਹਾਰਡਵਰਕ ਕਰਕੇ ਇੱਥੇ ਤੱਕ ਆਏ ਆ ਕਾਫੀ ਸਟ੍ਰਗਲ ਕਰਕੇ ਇਸ ਲੈਵਲ ਨੂੰ ਅਚੀਵ ਕੀਤਾ ਸੋ ਜਿਸਨੇ ਖੋਦਾ ਆਪਣੀ ਸਟਰਗਲ ਕੀਤੀ ਹੈ ਵੀ ਹਮੇਸ਼ਾ ਉਸ ਨੂੰ ਹੁੰਦਾ ਕਿ ਪੋਜ਼ਿਟਿਵਿਟੀ ਨੂੰ ਆਪਣੀ ਨਵੀਂ ਤੋਂ ਨਵੀਂ ਚੀਜ਼ ਬੱਚਿਆਂ ਤੇ ਇੰਪਲੀਮੈਂਟ ਕੀਤੀ ਜਾਵੇ ਸੋ ਕਾਫੀ ਸਟਰਗਲ ਤੋਂ ਬਾਅਦ ਇਸ ਲੈਵਲ ਤੱਕ ਮੈਂ ਆਇਆ ਸੋ ਮੈਂ ਚਾਹੁੰਦਾ ਹਰ ਇੱਕ ਬੱਚਾ ਅੱਗੇ ਆਵੇ ਜਿਹੜਾ ਬਹੁਤ ਮਿਹਨਤੀ ਆ ਲਾਈਵ ਚ ਅੱਗੇ ਜਾਣਾ ਚਾਹੁੰਦਾ ਹੈ ਸੋ ਇੱਕ ਸਵਾਲ ਹੋਰ ਹੈ ਜੀ ਮੈਂ ਦੇਖਦਾ ਪਿਆ ਬੜੀਆਂ ਫੋਟੋਆਂ ਲੱਗੀਆਂ ਨੇ ਪਰਿਵਾਰ ਸਮੇਤ ਜਿਨ੍ਹਾਂ ਦੇ ਵੀਜ਼ੇ ਆਏ ਹੋਏ ਨੇ ਮੈਂ ਖੁਦ ਹੈਰਾਨ ਆ ਕਿ ਵਾਕਈ ਇੱਕ ਨੰਬਰ ਦੇ ਵਿੱਚ ਜਿਹੜੇ ਵੀਜ਼ੇ ਆਏ ਨੇ ਤੇ ਲੋਕ ਵੀ ਕਿਤਨਾ ਕਿਤੇ ਖੁਸ਼ ਹੋ ਗਏ ਜਾਂਦੇ ਨੇ ਆਪਣੇ ਬੱਚੇ ਜਿਹੜੇ ਬਾਹਰ ਭੇਜਦੇ ਨੇ ਉਹ ਵੀ ਖੁਸ਼ ਹੋ ਗਏ ਕਾਫੀ ਵੀਜ਼ੇ ਆਏ ਨੇ ਤੇ ਕੀ ਕਹਿਣਾ ਚਾਹਦੇ ਜਿਹਦੇ ਫਰੇਮ ਚੈੱਕ ਕਰ ਸਕਦੇ ਕਦੇ ਵੀ ਸਿੰਗਲ ਸਟੂਡੈਂਟ ਇਹਦੇ ਵਿੱਚ ਨਹੀਂ ਹੈਗਾ ਕਿ ਇਕੱਲਾ ਸਟੂਡੈਂਟ ਹੀ ਮੈਨੂੰ ਵੀਜ਼ਾ ਲੈ ਕੇ ਗਿਆ ਹੋਵੇ ਮਤਲਬ ਮੇਰਾ ਪਰਿਵਾਰ ਆ ਜੀ ਸਾਰਾ ਮੈਂ ਕਦੀ ਵੀ ਏਜੰਟ ਬਣ ਕੇ ਨਹੀਂ ਕੰਮ ਕੀਤਾ ਮੈਂ ਹਮੇਸ਼ਾ ਇੱਕ ਫੈਮਿਲੀ ਦੀ ਤਰ੍ਹਾਂ ਹੀ ਸਾਰਿਆਂ ਨੂੰ ਡੀਲ ਕਰਦਾ ਸੋ ਇਧਰ ਫਰੇਮ ਚੈੱਕ ਕਰ ਲੋ ਇਧਰ ਵਿਜੀਲ ਚੈੱਕ ਕਰ ਲੋ ਤਾਂ ਨੂੰ ਹਰ ਜਗ੍ਹਾ ਪੂਰੀ ਪੂਰਾ ਪਰਿਵਾਰ ਹੀ ਮਿਲੂਗਾ ਸੋ ਸਾਰਿਆਂ ਨੂੰ ਮੈਨੂੰ ਬਹੁਤ ਪਿਆਰ ਮਿਲਦਾ ਜੀ ਤੇ ਰੱਬਗੇ ਅਰਦਾਸ ਹੈ ਜਿਦਾ ਪਿਆਰ ਮਿਲਦਾ ਰਹੇ ਸੋ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਕ ਦੇਖਦੇ ਬਣੇ ਬੜਾ ਪਿਆਰ ਮਿਲਦਾ ਧਿਆਨ ਦੇਖਦਾ ਫੇਰੇ ਫਰੇਮ ਸਾਰੇ ਭਰੇਤੇ ਆ ਤੇ ਅੱਗੇ ਵੀ ਪ੍ਰਮਾਤਮਾ ਕਿਰਪਾ ਕਰੇ ਇਦਾਂ ਹੀ ਇੱਕ ਨੰਬਰ ਦੇ ਵਿੱਚ ਤੁਹਾਡਾ ਜਰਾ ਕੰਮ ਕਾਰੋਬਾਰ ਚੱਲੇ ਕਿਉਂਕਿ ਜੇ ਪ੍ਰਮਾਤਮਾ ਨੂੰ ਮੰਨੋ ਤਾਂ ਪ੍ਰਮਾਤਮਾ ਦੀ ਕਿਤੇ ਨਾ ਕਿਤੇ ਕਿਰਪਾ ਵੀ ਹੁੰਦੀ ਕੀ ਉਹਨਾਂ ਅਕਸਰ ਸੋਸ਼ਲ ਮੀਡੀਆ ਦੇ ਦੇਖਦੇ ਰਹਿੰਦੇ ਨੇ ਤੇ ਨਾਲ ਦੀ ਨਾਲ ਉਹ ਆਂਦੇ ਵੀ ਨਹੀਂ ਤੁਹਾਡੇ ਕੋਲ ਕੀ ਹੋਣਾ ਨੂੰ ਕਹਿਣਾ ਚਾਹਦੇ ਮੈਂ ਹੀ ਕਹਿਣਾ ਚਾਹਾਂਗਾ ਕਿ ਟੈਕਿੰਗ ਤਾ ਕੇ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਾਡ ਕੋਈ ਧੋਖਾਧੜੀ ਕੋਈ ਪੈਸੇ ਮਰਨ ਵਾਲੀ ਕੋਈ ਵੀ ਚੀਜ਼ ਇੱਥੇ ਇਦਾਂ ਦਾ ਕੋਈ ਨਹੀਂ ਹੈਗਾ ਤੁਸੀਂ ਇੱਥੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਕੇ ਸਾਡੇ ਕੋਲ ਆਪਣੀ ਕਿਸੇ ਤਰ੍ਹਾਂ ਦੀ ਫਾਈਲਿੰਗ ਕਰਵਾ ਸਕਦੇ ਹੋ ਜਿਸ ਜੀ ਨੂੰ ਆਪਾਂ ਪ੍ਰਮੋਟ ਕਰਦੇ ਹਾਂ ਸਟੱਡੀ ਵੀਜ਼ਾ ਟੂਰਿਸਟ ਵੀਜ਼ਾ ਨੂੰ ਸੋ ਕੋਈ ਵੀ ਫਰੌਡ ਜਾਂ ਕਿਸੇ ਨਾਂ ਠੱਗੀ ਵਾਲਾ ਕੋਈ ਇੱਥੇ ਨਹੀਂ ਹੋਗਾ ਤੇ ਮੇਰਾ ਵਾਅਦਾ ਕਿ ਆਪਾਂ ਦੋ ਤੋਂ ਤਿੰਨ ਸਾਲ ਦੇ ਜਿੰਨੀ ਵੀ ਇੰਡਸਟਰੀ ਦੇ ਵਿੱਚ ਹੈਗੇ ਆਪਾਂ ਵਧੀਆ ਤੋਂ ਵਧੀਆ ਕੋਈ ਨਵਾਂ ਚੀਜ਼ ਲੈ ਕੇ ਹੁੰਦੇ ਰਾਵਾਂਗੇ ਤੇ ਇਹ ਇੰਡਸਟਰੀ ਚ ਉਹੀ ਕੰਮ ਕਰਨਾ ਜੋ ਜੈਨੂਇਨ ਤਰੀਕੇ ਨਾਲ ਤੁਸੀਂ ਦੇਖਦੇ ਹੋਗੇ ਕਾਫੀ ਬੱਚੇ ਨਾਲ ਫਰੌਡ ਹੁੰਦਾ ਕਿਸੇ ਦੇ ਲੱਖਾਂ ਰੁਪਏ ਖਰਾਬ ਹੋ ਜਾਂਦੇ ਕਿਸੇ ਦਾ ਟਾਈਮ ਖਰਾਬ ਹੋਇਆ ਹੁੰਦਾ ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਇੱਕ ਸਾਲ ਦੇ ਵਿੱਚ ਇਹ ਬਟਾਲੇ ਦਾ ਸਾਰਾ ਸੈਨੈਰੀਓ ਚੇਂਜ ਕੀਤਾ ਜਾਵੇ ਦੋ ਕਿਸਾਲ ਦੇ ਜਿਹੜੇ ਜ਼ਿਲ੍ਹੇ ਦਾ ਚੇਂਜ ਕੀਤਾ ਜਾਵੇ ਤੇ ਪੰਜ ਕਿਸਾਲ ਦੇ ਵਿੱਚ ਪੂਰੇ ਪੰਜਾਬ ਲੈਵਲ ਤੇ ਆਪਾਂ ਇੱਕ ਨੰਬਰ 'ਚ ਸਾਰਾ ਇਹ ਚੀਜ਼ ਨੂੰ ਪ੍ਰੋਮੋਟ ਕਰਾਂਗੇ ਮਤਲਬ ਸੋ ਲਾਸਟ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਉਹਦੇ ਬਾਰੇ ਵੀ ਦਰਸ਼ਕਾਂ ਨੂੰ ਦੱਸ ਦੇਣਾ ਵੀ ਬੜੇ ਉਤਾਵਲੇ ਨੇ ਕਿਉਂਕਿ ਉਹਨਾਂ ਨੂੰ ਦੱਸ ਦੋਗੇ ਤੁਹਾਡੇ ਕਹਿਣ ਦੇ ਉੱਤੇ ਉਹਨਾਂ ਨੂੰ ਪਤਾ ਲੱਗ ਜਾਏ ਕਿ ਕਿੰਨਾ ਟਾਈਮਿੰਗ ਹੈ ਤੇ ਕੌਣ-ਕੌਣ ਉੱਥੇ ਪਹੁੰਚ ਰਿਹਾ ਜੀ ਬਹੁਤ ਘੱਟ ਟਾਈਮ ਰਹਿ ਗਿਆ ਇਸ ਸ਼ੋਅ ਦੇ ਵਿੱਚ ਸੋ ਇਹ ਸ਼ੋਅ ਦੇ ਵਿੱਚ ਬਹੁਤ ਸਾਰੇ ਕਾਲਜ ਯੂਨੀਵਰਸਿਟੀਆਂ ਪਰਫਾਰਮ ਕਰਨਗੇ ਹਿਡਨ ਟੈਲੈਂਟ ਲੈ ਕੇ ਦਿੱਤਾ ਪਗੜਾ ਸਿੰਗਿੰਗ ਸੋਲੋ ਡਾਂਸ ਉਹ ਸਾਰੀਆਂ ਚੀਜ਼ਾਂ ਦੀ ਪਰਫਾਰਮੈਂਸ ਹੋਏਗੀ ਇਹਨਾਂ ਪਰਫਾਰਮੈਂਸ ਦੇ ਨਾਲ-ਨਾਲ ਪੰਜਾਬੀ ਇੰਡਸਟਰੀ ਦੇ ਜਿਹੜੇ ਫੇਮਸ ਸਿੰਗਰ ਨੇ ਬਾਗੀ ਛੰਦਿਆ ਜੀ ਉਹ ਪਰਫਾਰਮ ਕਰਨਗੇ ਸੋ ਸਾਰੀਆਂ ਇਹਨਾਂ ਚੀਜ਼ਾਂ ਦਾ ਤੁਸੀਂ ਬੈਨੀਫਿਟ ਅਨੰਤ ਮੰਨ ਸਕਦੇ ਹੋ ਸੋ ਅਗਰ ਤੁਸੀਂ ਟਿਕਟ ਵਗੈਰਾ ਬੁੱਕ ਕਰਨੀ ਫਰੀ ਆਫ ਕੋਸ ਸਾਡੇ ਟਿਕਟਾ ਕੋਈ ਪੇਡ ਟਿਕਟ ਨਹੀਂ ਹੈਗੀ ਜਸਟ ਇੱਕ ਸਿੰਪਲ ਜਿਹਾ ਫਾਰਮੈਟ ਤਿਆਰ ਕੀਤਾ ਕਿ ਸਾਡਾ ਇੰਸਟਾਗ੍ਰam ਦਾ ਪੇਜ ਫੋਲੋ ਕੀਤਾ ਹੋਵੇ ਅਤੇ ਕੋਈ ਵੀ ਸਾਡੀ ਰੀਲ 10 ਜਣੇ ਨੂੰ ਸ਼ੇਅਰ ਕਰਕੇ ਸਾਡੇ ਜਿਹੜੇ WhatsApp ਨੰਬਰ ਆਪਾਂ ਜਾਰੀ ਕੀਤੇ ਆ ਉਹਨਾਂ ਤੇ ਸ਼ੇਅਰ ਕਰੋ ਤਾਂ ਆਪਣੀ ਫਰੀ ਆਫ ਕੋਸ ਜਿਹੜੀ ਟਿਕਟ ਹੈ ਤੁਸੀਂ ਹਾਸਲ ਕਰੋ ਤੇ ਜਰੂਰ ਵਿਜ਼ਿਟ ਕਰੋ 13 ਅਕਤੂਬਰ ਨੂੰ ਸੋ ਕਾਫੀ ਸਾਰੀਆਂ ਬੁਕਿੰਗ ਹੋ ਚੁੱਕੀਆਂ ਨੇ ਸੋ ਲਿਮਟਡ ਸੀਟ ਨੇ ਤੇ ਲਿਮਟਡ ਟਾਈਮ ਹੈ ਜਰੂਰ ਵਿਜ਼ਿਟ ਕਰੋ 13 ਅਕਤੂਬਰ ਨੂੰ ਦਿਨ ਐਤਵਾਰ ਸੋ ਗੱਲਬਾਤ ਕੀਤੀ ਹੈ ਜੀ ਮਾਦੇ ਵਾਲਾ ਭ ਬਾਕੀ ਉੱਤ ਸਿੰਦੇ ਦਾ ਉਹ ਵੀ ਪਹੁੰਚ ਰਿਹਾ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਪਲੀਜ਼ ਆਪਣੀ ਬੁਕਿੰਗ ਕਰਾ ਕੇ ਆਪਣੀ ਸੀਟ ਦੇ ਉੱਤੇ ਆਣ ਕੇ ਤੇ ਆਨੰਦ ਮਾਣੋ ਆਪਾਂ ਇੱਥੇ ਜਿਹੜੇ ਕਲਾਇੰਟ ਆਈ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਜੀ ਗੁਰਾਲ ਸਿੰਘ ਗੁਰਾਲ ਜੀ ਤੁਸੀਂ ਵੀ ਫਿਰ ਵੀਡੀਓ ਦੇਖ ਕੇ ਆਏ ਹੋ ਕਿਉਂਕਿ ਕੰਮ ਬੜਾ ਵਧੀਆ ਵਿਜੇ ਤੇ ਵਿਜੇ ਲਾਈ ਜਾਂਦੇ ਵੀਰ ਹੋਰੀ ਕਿੱਦਾਂ ਲੱਗਦਾ ਤੁਸੀਂ ਵੀ ਫਿਰ ਇੱਥੇ ਆਇਓ via ਪਾਈਰ ਏਜੰਟ ਅੱਛਾ ਹਾਂਜੀ ਵੀਜੇ ਲੱਗ ਗਿਆ ਤੁਹਾਡਾ ਨਹੀਂ ਹੋਣਾ ਜੀ ਆਉਣਾ ਹੈ ਹਾਂਜੀ ਕਹਿਣਾ ਮਤਲਬ ਲੱਗ ਹੀ ਜਾਂ ਫਿਰ ਕਿੱਦਾਂ ਦਾ ਕੰਮ ਲੱਗਦਾ ਵੀਰ ਹੋਣਾ ਦਾ ਕੰਮ ਬਹੁਤ ਵਧੀਆ ਹੈ ਇੱਕ ਨੰਬਰ 'ਚ ਕੰਮ ਕਰਦੇ ਨੇ ਤੇ ਪਰਮਾਤਮਾ ਦੀ ਕਿਤੇ ਨਾ ਕਿਤੇ ਕਿਰਪਾ ਹੈ ਕੀ ਕਹਿਣਾ ਚਾਹੁੰਦੇ ਵੀਰੋਣਾ ਵਾਲੇ ਕੰਮ ਬੜਾ ਵਧੀਆ ਇੱਕ ਨੰਬਰ ਦਾ ਕੰਮ ਹੈ ਸਾਰਿਆਂ ਦਾ ਜੀ ਬੜੀ ਇਤਨਾ ਫੈਮਿਲੀ ਨੇ ਕਰਦੇ ਐ ਜਮ ਪਰਿਵਾਰ ਮੈਂ ਜੀ ਪਰਿਵਾਰਾਂ 'ਚ ਕਰਦੇ ਐ ਜੀ ਤੇ ਸੋ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖਦੇ ਪਏ ਨੇ ਤੁਸੀਂ ਵੀ ਵੀਜ਼ਾ ਲਵਾਇਆ ਤੁਹਾਡਾ ਵੀ ਆ ਜਾਣਾ ਪ੍ਰਮਾਤਮਾ ਦੀ ਕਿਰਪਾ ਹੋ ਗਈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇੱਥੇ ਵਿਜ਼ਿਟ ਕਰਨ ਤੇ ਇੱਥੇ ਆਣ ਕੇ ਵੀਜ਼ਾ ਲਵਾਉਣ ਹਾਂਜੀ ਬਹੁਤ ਬਾਰੇ ਲੋਕ ਇੱਥੇ ਵਿਜ਼ਿਟ ਕਰਨ ਆਣ ਕੇ ਵੀਜ਼ਾ ਲਵਾਉਣ ਜੀ ਬੜੇ ਵਧੀਆ ਨੇ ਵੀਜ਼ਾ ਲਵਾਉਂਦੇ ਆ ਸੋ ਗੱਲਬਾਤ ਕਰਾਂਗੇ ਪਰਿਵਾਰ ਇੱਥੇ ਪਹੁੰਚਿਆ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਉਹਨਾਂ ਦੇ ਬੇਟੇ ਦਾ ਜਿਹੜਾ ਹੈ ਵੀਜ਼ਾ ਆ ਗਿਆ ਆਪਾਂ ਗੱਲਬਾਤ ਵੀ ਕਰਾਂਗੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਪਰਿਵਾਰ ਪਰਿਵਾਰ ਜਿਹੜਾ ਹੈ ਪੂਰਾ ਖੁਸ਼ ਹੈ ਕਿ ਬੱਚੇ ਦਾ ਜਿਹੜਾ ਵੀਜ਼ਾ ਆ ਗਿਆ ਇਹ ਬੱਚਾ ਵੀ ਕਿਤਨਾ ਕਿਤੇ ਬਾਹਰ ਜਾਏਗਾ ਤੇ ਸਾਡਾ ਨਾਮ ਰੋਸ਼ਨ ਕਰੇਗਾ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿਤਨਾ ਕਿਤੇ ਭਾਵੁਕ ਹੋ ਗਿਆ ਪਰਿਵਾਰ ਕਿ ਭਾਵੁਕ ਹੋ ਗਿਆ ਕਿ ਬੱਚੇ ਦਾ ਛੇਤੀ ਨਾਲ ਛੇਤੀ ਵਿਜਾ ਕਿਤਨਾ ਕਿਤੇ ਨਿਕਲ ਆਇਆ ਸੋ ਇੱਕ ਨੰਬਰ ਦੇ ਵਿੱਚ ਕੰਮ ਕਰਦੇ ਨੇ ਤੇ ਵਿਜੇ ਤੇ ਵਿਜੇ ਲਵਾਈ ਜਾਂਦੇ ਨੇ ਆਪਾਂ ਗੱਲਬਾਤ ਕਰਾਂਗੇ ਪੱਲੇ ਉਹਨਾਂ ਦੇ ਫਾਦਰ ਸਾਹਿਬ ਨਾਲ ਸਤਿ ਸ਼੍ਰੀ ਅਕਾਲ ਭਾਜੀ ਕੀ ਨਾਮ ਦੇ ਗੁਰਪ੍ਰੀਤ ਜੀ ਕਿੱਦਾਂ ਲੱਗਦਾ ਕਿ ਬੜੇ ਖੁਸ਼ੀ ਦੇ ਆਸੂ ਜਰੇ ਆ ਗਏ ਨੇ ਕੀ ਕਹਿਣਾ ਚਾਹੁੰਦੇ ਹੋ ਪੁੱਤ ਪੱਤਿਆ ਲਿਖਾ ਸੋ ਕਿੰਨੇ ਬੇਟੇ ਤੁਹਾਡੇ ਕਿਰਪਾ ਹੋ ਗਈ ਪ੍ਰਮਾਤਮਾ ਦੀ ਫਿਰ ਲੱਪਾ ਆ ਗਈ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖਦੇ ਪਏ ਨੇ ਸੰਤ ਪਤਾ ਨਹੀਂ ਐਂ ਤੇ ਸੈਂਡ ਕਰਨੇ ਫਾਰਮ ਤੇ ਹੀ ਕਾਗਜ਼ ਤੇ ਆਏ ਸੋ ਫਿਰ ਕੁਸ਼ੀ ਅੱਜ ਸਰਪ੍ਰਾਈਜ਼ ਦਿੱਤਾ ਨਾ ਸੋ ਕਿਦਾਂ ਦੇਖਦੇ ਹੋ ਕਿ ਬੜੇ ਛੇਤੀ ਵੀਜ਼ਾ ਆ ਗਿਆ ਪ੍ਰਮਾਤਮਾ ਜੀ ਕਿਤਨਾ ਕਿਤਨਾ ਕਿਰਪਾ ਹੋ ਗਈ ਬਹੁਤ ਛੇਤੀ ਆਇਆ ਵੀਜ਼ਾ 15-20 ਦਿਨ ਚ ਵੀਜ਼ਾ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਜਿਹੜੇ ਇੱਥੇ ਆਉਣਾ ਸਾਰੇ ਜਣ ਇੱਥੇ ਆਓ ਬਹੁਤ ਛੇਤੀ ਵੀਜ਼ਾ ਆਉਂਦਾ ਸੋ ਗੱਲਬਾਤ ਕਰਾਂਗੇ ਜਿਹਦਾ ਬੇਟੇ ਦਾ ਵੀਜ਼ਾ ਆਇਆ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਬਹੁਤ ਬਹੁਤ ਮੁਬਾਰਕਾਂ ਦੀਆਂ ਸਰਾਨੂੰ ਬਹੁਤ ਬਹੁਤ ਫਿਰ ਕਿੰਨਾ ਕੁ ਚਾ ਚੜਿਆ ਵੀਰ ਨੂੰ ਫਿਰ ਅੱਜ ਕਿਆ ਪੂਰਾ ਵੀਰ ਸਰਪ੍ਰਾਈਜ਼ ਦਿੱਤਾ ਉਹਨਾਂ ਨੇ ਤੁਹਾਨੂੰ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਫਿਰ ਬਹੁਤ ਵਧੀਆ ਲੱਗਿਆ ਮੈਨੂੰ ਇੱਕ ਇੱਕ ਦਾ ਸਰਪ੍ਰਾਈਜ਼ ਦਿੱਤਾ ਉਹਨਾਂ ਨੇ ਵਿਜੇ ਦਾ ਜੀ ਤੇ ਆਪ ਕੋ ਹੋਰ ਵੀ ਸਟੂਡੈਂਟ ਕਰਦੇ ਆ ਅਪੀਲ ਇੱਥੇ ਆਓ ਵੀਜ਼ਾ ਲਵਾਓ ਆਪਣਾ ਕੇ ਬਾਹਰ ਜਾਣ ਦਾ ਸੁਪਨਾ ਪੂਰਾ ਕਰੋ ਨਾਲ ਜੀ ਤੋ ਗੱਲਬਾਤ ਕਰਾਂਗੇ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ ਵੀ ਉਹ ਵੀ ਕਿਤੇ ਨਾ ਕਿਤੇ ਭਾਵੂ ਨੇ ਤਸਵੀਰ ਦਿਖਾ ਦਾਂਗੇ ਕਿ ਤੁਹਾਨੂੰ ਕਿ ਗੋਸਿਕ ਪਰਿਵਾਰ ਹੈ ਤੇ ਵੀਜ਼ਾ ਲੱਗਿਆ ਅੱਜ ਵੀਜ਼ਾ ਲੱਗਿਆ ਕਿਤੇ ਨਾ ਕਿਤੇ ਭਾਵੂ ਬੋ ਗਏ ਨੇ ਤੇ ਗੁਰੂ ਸਾਹਿਬ ਦਾ ਉਹ ਟਾਸਰਾ ਲੈ ਕੇ ਤੇ ਉਹਨਾਂ ਨੂੰ ਸ਼ੁਕਰਾਨਾ ਕਰਦੇ ਪਏ ਨੇ ਹੱਥ ਜੋੜ ਕੇ ਵੀ ਸਾਡੇ ਬੱਚੇ ਦਾ ਵੀਜ਼ਾ ਕਿਤੇ ਨਾ ਕਿਤੇ ਲੱਗਿਆ ਆਪਾਂ ਗੱਲਬਾਤ ਕਰਦੇ ਆ ਸੱਸੀ ਗੱਲ ਕੀ ਨਾਮ ਜੀ ਹਰਜੀਤ ਕੋ ਅੱਜ ਦੇਖ ਹਾਂਜੀ ਸੋ ਕਿੱਦਾਂ ਲੱਗਦਾ ਜੀ ਬੇਟੇ ਦਾ ਵੀਜ਼ਾ ਲੱਗਿਆ ਬਹੁਤ ਵਧੀਆ ਲੱਗਿਆ ਮਤਲਬ ਥੋੜੇ ਦਿਨਾਂ ਦੇ ਵਿੱਚ 15ਵਿਆਂ ਦੇ ਦਿਨਾਂ ਦੇ ਵਿੱਚ ਵਿੱਚ ਬੇਟੇ ਦਾ ਵੀਜ਼ਾ ਆ ਗਿਆ ਐਂ ਤੇ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਕਰਦੇ ਆਪ ਬਾਈ ਦਾ ਕਿੰਨਾ ਕਿਤੇ ਭਾਵੁਕ ਹੋ ਗਏ ਹਾਂਜੀ ਖੁਸ਼ੀ ਇੰਨੀ ਹੋ ਗਈ ਐਨਾਂ ਨੇ ਸਰਪ੍ਰਾਈਜ਼ ਦਿੱਤਾ ਨੂੰ ਜੀ ਹਾਂਜੀ ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਕਿ ਤੇਰੇ ਹੋਰ ਵੀ ਬੱਚਿਆਂ ਦਾ ਵੀਜ਼ਾ ਲਵਾਉਣੇ ਚਾਹੁੰਦੇ ਹਾਂਜੀ ਇਹੀ ਕਹਿਣਾ ਚਾਹੁੰਦੇ ਆ ਕਿ ਇੱਥੇ ਆਓ ਇਹਨਾਂ ਨਾਲ ਕੰਟੈਕਟ ਕਰੋ ਇਹ ਫੈਮਿਲੀ ਵਾਂਗੂ ਕਰਦੇ ਆ ਸਾਰਾ ਕੁਝ ਜੀ ਵੀ ਮਤਲਬ ਗੱਲਬਾਤ ਸੁਣਦੇ ਆ ਜੋ ਵੀ ਕਰਦੇ ਆ ਤੇ ਵਧੀਆ ਇਹਨਾਂ ਦਾ ਕੰਮ ਦਾ ਬਹੁਤ ਵਧੀਆ ਸਾਡਾ 15ਵੇਂ ਦਿਨਾਂ ਚ ਬੇਟੇ ਦਾ ਵੀਜ਼ਾ ਆ ਗਿਆ ਜੀ ਥੈਂਕ ਯੂ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਹੈ ਕਿ 15-20 ਦਿਨ ਦੇ ਵਿੱਚ ਜਰਾਏ ਵੀਜ਼ਾ ਆ ਗਿਆ ਮਾਤਾ ਜੀਏ ਤੇ ਨਾਲ ਪਿਤਾ ਜੀਏ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿਤੇ ਨਾ ਕਿਤੇ ਭਾਵੁਕ ਵੀ ਹੋ ਗਏ ਨੇ ਖੁਸ਼ੀ ਕਹਿੰਦੇ ਨੇ ਕਿ ਖੁਸ਼ੀ ਹੈ ਚਿਹਰੇ ਆ ਤੇ ਖੁਸ਼ੀ ਹੈ ਪਰ ਕਿਤੇ ਨਾ ਕਿਤੇ ਭਾਵੁਕ ਵੀ ਹੋ ਗਏ ਨੇ ਸੋ ਬਹੁਤ ਵਧੀਆ ਕੰਮ ਆ ਜੀ ਇਹਨਾਂ ਦਾ ਵੀਜ਼ੇ ਤੇ ਵਿਜੀ ਲਵਾਉਂਦੇ ਨੇ ਤੇ ਸਰਪ੍ਰਾਈਜ਼ ਵੀ ਦਿੰਦੇ ਨੇ ਇਰੇ ਬੱਚੇ ਆ ਕੇ ਆਦੇ ਨੇ ਉਹਨਾਂ ਨੂੰ ਸਰਪ੍ਰਾਈਜ਼ ਵੀ ਦਿੰਦੇ ਨੇ ਤੇ ਪ੍ਰੋਗਰਾਮ ਵੀ ਜਰਾ ਇਹ ਬੜਾ ਵੱਡਾ ਕਰਾ ਰਹੇ ਨੇ 13 ਤਰੀਕ ਨੂੰ ਖੁੱਲਾ ਖਾੜਾ ਲਾਰੇ ਨੇ ਜਲਦੀ ਤੋਂ ਜਲਦੀ ਆਓ ਟਿਕਟਾ ਬੁੱਕ ਕਰਾਓ ਤੇ ਆਨੰਦ ਮਾਣੋ ਮਾਦੇਵਾਲਾ ਭਾਉ ਬਾਗੀ शिंदे ਵਾਲਾ ਉਹ ਵੀ ਪਹੁੰਚ ਰਿਹਾ ਏ ਤੇ ਤੁਸੀਂ ਆੜ ਕੇ ਪ੍ਰੋਗਰਾਮ ਦੇਖ ਸਕਦੇ ਹੋ ਸੋ ਵੀਡੀਓ ਨੂੰ ਮਤਲਬ ਸ਼ੇਅਰ ਕਰੋ ਕੈਮਰਾ ਪਰਸਨ ਪਰ ਨਿਵਾਦਨ ਲੱਕੀ ਰਾਜ ਬੋਧ ਬਟਾ